ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਜਿਹੜਾ ਛੇਵਾਂ ਮੈਗਾ ਫਰੀਦਕੋਟ ਹਾਰਸ ਸ਼ੋਅ ਹੋ ਰਿਹਾ ਮਾਰਵਾੜੀ ਤੇ ਨੁਕਰਿਆਂ ਦਾ, 1 ਮਾਰਚ ਤੋਂ 4 ਮਾਰਚ। ਆਹ ਨੰਬਰ ਥੱਲੇ ਸਕਰੀਨ ਤੇ ਚੱਲ ਰਹੇ ਨੇ, ਜੇ ਕੋਈ ਹੋਰ ਡਿਟੇਲ ਜਾਣਕਾਰੀ ਤੁਸੀਂ ਲੈਣੀ ਹੈ ਤਾਂ ਨੰਬਰ ਚੱਲਦੇ ਪਏ ਨੇ ਸਕਰੀਨ ਤੇ। ਇੱਧਰ ਤੁਹਾਨੂੰ ਦਿਖਾਉਣੇ ਜੀ, ਤਿਆਰੀਆਂ ਮੁਕੰਮਲ ਹੋ ਗਈਆਂ ਨੇ, ਵਧੀਆ ਤਿਆਰੀਆਂ ਚੱਲ ਰਹੀਆਂ ਨੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣਾ ਜੀ, ਪੂਰੀ ਡਿਟੇਲ ਜਾਣਕਾਰੀ ਆਪਾਂ ਅੰਦਰ ਜਾ ਕੇ ਤੁਹਾਨੂੰ ਲੈ ਕੇ ਦੇਣੀ ਹੈ। ਇੱਥੇ ਕੋਈ ਨਾ ਕੋਈ ਆਪਾਂ ਨੂੰ ਬੰਦਾ ਮਿਲ ਜਾਣਾ ਜੀ, ਸਟੋਰੀਆਂ ਵਗੈਰਾ ਲੱਗ ਰਹੀਆਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਜੀ ਤੁਸੀਂ, ਤੇ ਦਿਖਾਉਣੇ ਆ ਜੀ ਤੁਹਾਨੂੰ ਅੰਦਰ ਜਾ ਕੇ ਈਵੈਂਟ, ਕੀ ਕੀ ਤਿਆਰੀਆਂ ਚੱਲ ਰਹੀਆਂ ਨੇ। 1 ਮਾਰਚ ਤੋਂ ਲੈ ਕੇ 4 ਮਾਰਚ ਤੱਕ ਚੱਲਣਾ ਜੀ ਇਹ। ਤੇ ਜਿਹੜੇ ਨਵੇਂ ਜੁੜੇ ਆ ਜੀ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ। ਜਿਹੜੇ ਫੇਸਬੁੱਕ ਪੇਜ ਤੇ ਦੇਖ ਰਹੇ ਆ ਜੀ, ਫੇਸਬੁੱਕ ਪੇਜ ਨੂੰ ਕਰ ਲਓ ਫਾਲੋ ਤੇ ਵੀਡੀਓ ਨੂੰ ਲਾਸਟ ਤੱਕ ਦੇਖਿਓ ਜੀ। ਤੁਹਾਨੂੰ ਦੱਸ ਰਹੇ ਸੀ ਆਪਾਂ ਜੀ, ਜਿਹੜਾ ਸ਼ੋਅ ਚੱਲ ਰਿਹਾ ਇੱਥੇ 1 ਮਾਰਚ ਤੋਂ ਸਟਾਰਟ ਹੋਣਾ ਹੈ ਤੇ ਆਪਣੇ ਨਾਲ ਬਾਈ ਜੀ ਹੋਣਗੇ, ਬਾਈ ਨਾਲ ਆਪਾਂ ਇੰਟਰੋਡਕਸ਼ਨ ਤੁਹਾਡੀ ਕਰਾਉਣੇ ਆ ਜੀ। ਤੇ ਇਹ ਸਾਰੀਆਂ ਤਿਆਰੀਆਂ ਪੂਰੀਆਂ ਮੁਕੰਮਲ ਇੱਥੇ ਹੋ ਗਈਆਂ ਨੇ, ਜਿਵੇਂ ਟੈਂਟ ਵਗੈਰਾ ਲੱਗ ਰਹੇ ਨੇ ਇੱਧਰ। ਇੱਧਰ ਸਟੋਰੀਆਂ ਵੀ ਲੱਗ ਗਈਆਂ ਨੇ ਜਿੱਥੇ ਘੋੜਿਆਂ ਵਾਸਤੇ ਅਰੇਂਜਮੈਂਟ ਕੀਤਾ ਗਿਆ ਜੀ। ਤੇ ਸਪੈਸ਼ਲ ਮੇਲਾ ਇਹ ਜਿਹੜਾ ਘੋੜਿਆਂ ਦਾ ਹੀ ਹੋ ਰਿਹਾ ਜੀ। ਤੇ ਬਾਕੀ ਕੈਟਾਗਰੀਆਂ ਕੀ ਹੋਣਗੀਆਂ, ਕੀ ਕੀ ਅਰੇਂਜਮੈਂਟ ਨੇ, ਉਹ ਬਾਈ ਜੀ ਦੱਸਣਗੇ, ਪਰ ਬਾਈ ਨਾਲ ਤੁਹਾਡੀ ਗੱਲ ਕਰਾਉਣੇ ਆ ਜੀ। ਇੱਧਰ ਹੀ ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਾਈ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਆਪਾਂ ਹਾਰਸ ਸ਼ੋਅ ਹੈ ਜੀ, ਇਹ ਆਪਣਾ ਛੇਵਾਂ ਹਾਰਸ ਸ਼ੋਅ।
ਹਾਂਜੀ ਹਾਂਜੀ।
ਤੇ ਇਸ ਵਾਰ ਅਸੀਂ ਘੋੜਿਆਂ ਦੀ ਚਾਲ ਹੈ, 1 ਤਰੀਕ ਨੂੰ ਚਾਲ ਦੇ ਕੰਪੀਟੀਸ਼ਨ ਹੈ।
1 ਮਾਰਚ ਨੂੰ?
1 ਮਾਰਚ ਨੂੰ, ਜਿਹਦੇ ਚ ਬਾਹਰੋਂ ਗੁਜਰਾਤ ਤੋਂ ਤੇ ਰਾਜਸਥਾਨ ਤੋਂ, ਹੋਰ ਵੀ ਕਈ ਸਟੇਟਾਂ ਤੋਂ ਘੋੜੇ ਆਉਣਗੇ। ਅੱਛਾ। ਤੇ 2 ਤਰੀਕ ਨੂੰ ਆਪਣੇ ਵਛੇਰਿਆਂ ਦਾ, ਵਛੇਰੀਆਂ ਦਾ, ਦੋ ਦੰਦ ਦੇ ਬੱਚਿਆਂ ਦਾ ਕੰਪੀਟੀਸ਼ਨ।
2 ਤਰੀਕ ਨੂੰ?
ਹਾਂਜੀ, ਨੁਕਰਿਆਂ ਦਾ।
ਠੀਕ ਹੈ ਜੀ।
ਔਰ 3 ਨੂੰ ਫਿਰ ਆਪਾਂ ਮਾਰਵਾੜੀ ਦਾ ਰੱਖਿਆ ਹੋਇਆ ਜੀ।
3 ਨੂੰ ਮਾਰਵਾੜੀ ਦਾ ਜੀ।
ਹਾਂ, ਹਾਂ।
ਤੇ ਇਹ ਆਲ ਇੰਡੀਆ ਚੈਂਪੀਅਨਸ਼ਿਪ ਹੈ?
ਇਹ ਆਲ ਇੰਡੀਆ ਚੈਂਪੀਅਨਸ਼ਿਪ ਹੈ ਜੀ, ਖੁੱਲ੍ਹਾ ਹੈ।
ਕਿਤੋਂ ਵੀ ਕੋਈ ਘੋੜਾ ਲਿਆ ਸਕਦਾ ਨਾ?
ਹਾਂਜੀ, ਹਾਂਜੀ।
ਤੇ ਜਿਵੇਂ ਹੁਣ
4 ਤਰੀਕ ਨੂੰ ਆਪਣੇ ਵੱਡੇ ਘੋੜਿਆਂ ਦਾ ਤੇ ਘੋੜੀਆਂ ਦਾ ਸ਼ੋਅ ਹੈ।
4 ਨੂੰ?
ਹਾਂਜੀ।
ਤੇ ਜਿਹੜਾ ਆਪਾਂ ਇਨਾਮ ਵੰਡ ਸਮਾਗਮ ਹੁੰਦਾ, ਉਹ ਵੀ 4 ਨੂੰ ਹੀ ਹੋਏਗਾ?
ਬਿਲਕੁਲ, ਬਿਲਕੁਲ ਜੀ, ਉਵੇਂ ਉਵੇਂ ਹੁੰਦਾ ਰਹੂਗਾ।
ਅੱਛਾ, ਨਾਲ ਨਾਲ ਹੀ ਚੱਲਦਾ ਰਹੂਗਾ।
ਚੱਲਦਾ ਰਹੂਗਾ, ਜਿਵੇਂ ਘੋੜਿਆਂ ਦਾ ਸ਼ਾਮ ਨੂੰ ਨਿਬੇੜ ਦਿਆਂਗੇ, ਅਗਲੇ ਦਿਨ ਬੱਚਿਆਂ ਦਾ ਸ਼ਾਮ ਨੂੰ ਨਿਬੇੜ ਦਿਆਂਗੇ।
ਜੀ ਜੀ।
ਉਵੇਂ ਉਵੇਂ ਚੱਲਦਾ ਰਹੂਗਾ।
ਤੇ ਨਾਲ ਮਤਲਬ ਘੋੜਿਆਂ ਦੇ ਸ਼ੋਅ ਵੀ ਹੋਣੇ ਆ ਕਿ ਇਕੱਲਾ ਮਤਲਬ ਰਿੰਗ ਰਿੰਗ ਹੀ ਚੱਲਣੇ ਆ, ਜਿਵੇਂ ਵੈਸੇ ਘੋੜੇ ਸ਼ੋਅ ਕਰਦੇ ਨੇ ਆਪਾਂ?
ਜੀ। ਅੱਛਾ। ਬਕਾਇਦਾ ਘੋੜੇ ਦੇ ਜੱਜਿੰਗ ਹੋਊਗੀ।
ਨਹੀਂ ਨਹੀਂ, ਉਹ ਤਾਂ
ਚੋਂ ਫਸਟ, ਸੈਕਿੰਡ, ਥਰਡ, 10ਵੇਂ ਤੱਕ ਪ੍ਰਾਈਜ਼ ਮਨੀ ਦਿੱਤਾ ਜਾਊਗਾ।
ਠੀਕ ਹੈ, ਠੀਕ ਹੈ।
ਫਸਟ ਵਾਲੇ ਨੂੰ ਮੋਟਰਸਾਈਕਲ ਦੇਣਾ ਹੈ ਜੀ ਆਪਾਂ।
ਅੱਛਾ।
ਸਾਰਿਆਂ ਨੂੰ, ਜਿਹੜੇ ਵੀ ਫਸਟ ਫਸਟ ਆਉਣਗੇ, ਉਹਨਾਂ ਨੂੰ ਮੋਟਰਸਾਈਕਲ ਹੈ।
ਜਿੰਨੀਆਂ ਵੀ ਕੈਟਾਗਰੀਆਂ ਫਸਟ ਫਸਟ ਆਉਣਗੇ।
ਹਾਂਜੀ, ਜਿਹੜੇ ਚਾਲ ਵਾਲੇ ਘੋੜੇ ਆ, ਉਹਨਾਂ ਦੇ ਵੀ ਫਸਟ ਨੂੰ ਮੋਟਰਸਾਈਕਲ ਹੀ ਦੇਣਾ ਹੈ।
ਠੀਕ ਹੈ ਜੀ।
ਔਰ ਜਿਹੜਾ ਚੈਂਪੀਅਨ ਆਫ ਚੈਂਪੀਅਨ ਇਹਦੇ ਚੋਂ ਬਣੂਗਾ, ਉਹਨੂੰ ਆਪਾਂ ਅਲਟੋ ਕਾਰ ਦੇਵਾਂਗੇ।
ਅੱਛਾ, ਚਲੋ ਜਿਹੜਾ ਸਾਰਿਆਂ ਦੇ ਵਿੱਚ ਇੱਕ ਆਪਾਂ ਚੈਂਪੀਅਨ ਚੱਕਣਾ ਹੈ।
ਹਾਂਜੀ।
ਪੂਰੇ ਮੇਲੇ ਦਾ।
ਬਿਲਕੁਲ, ਬਿਲਕੁਲ।
ਠੀਕ ਹੈ, ਠੀਕ ਹੈ ਜੀ।
ਨੁਕਰੇ 'ਚ ਵੱਖਰਾ ਕੱਢਿਆ ਜਾਊਗਾ, ਮਾਰਵਾੜੀ 'ਚ ਵੱਖਰਾ ਕੱਢਿਆ ਜਾਊਗਾ।
ਅੱਛਾ, ਉਹ ਅਲੱਗ-ਅਲੱਗ ਹੋਣਗੇ ਦੋਨੋਂ?
ਹੋਣਗੇ।
ਤੇ ਦੋ ਅਲਟੋ ਹੋ ਗਈਆਂ?
ਦੋ ਅਲਟੋ ਜੀ।
ਦੋ ਅਲਟੋ ਹੋ ਗਈਆਂ ਤੇ ਬਾਕੀ ਪੰਜ ਮੋਟਰਸਾਈਕਲ ਨੇ।
ਜੀ, ਬਾਕੀ 10ਵੇਂ ਤੱਕ ਪ੍ਰਾਈਜ਼ ਮਨੀ ਹੋਊਗਾ ਸਾਰਿਆਂ ਨੂੰ।
ਠੀਕ ਹੈ ਜੀ।
10ਾਂ ਨੂੰ ਆਪਾਂ ਇਨਾਮ ਦੇਵਾਂਗੇ, ਪਹਿਲੇ 10ਾਂ ਨੂੰ।
ਠੀਕ ਹੈ, ਠੀਕ ਹੈ।
ਹਰੇਕ ਕੈਟਾਗਰੀ 'ਚ।
ਜਿਵੇਂ ਫਾਰਮਰਾਂ ਨੇ ਆਉਣਾ, ਜਿਵੇਂ ਘੋੜੇ ਪਸ਼ੂ ਪਾਲਕਾਂ, ਜਿਵੇਂ ਘੋੜਿਆਂ ਵਾਲਿਆਂ ਨੇ ਆਉਣਾ ਇੱਥੇ, ਤੇ ਉਹਨਾਂ ਵਾਸਤੇ ਆਪਣਾ ਜਿਹੜਾ ਸਟੋਰੀਆਂ ਦਾ ਜਿਵੇਂ ਅਰੇਂਜਮੈਂਟ ਹੋ ਗਿਆ ਸਾਰਾ?
ਹਾਂਜੀ, ਹਾਂਜੀ। ਬਿਲਕੁਲ ਜੀ, ਸਾਰਾ ਸਟੋਰੀਆਂ ਲੱਗੀਆਂ ਪਈਆਂ, ਜਿਵੇਂ ਤੁਸੀਂ ਵੇਖਿਆ ਵੀਡੀਓ ਦੇ ਵਿੱਚ।
ਹਾਂਜੀ, ਹਾਂਜੀ।
ਬਾਕੀ ਉਹਨਾਂ ਦੇ ਖਾਣ ਪੀਣ ਨੂੰ ਲੰਗਰ ਦਾ ਉਧਰ ਲੱਗ ਰਿਹਾ। ਅੱਛਾ। ਚਾਰੋਂ ਦਿਨ ਆਪਾਂ ਲੰਗਰ ਚਲਾਉਣੇ ਆ ਇੱਥੇ, ਜਿਹੜੇ ਵੀ ਆਪਣੇ ਭਰਾ ਆਉਂਦੇ ਆ ਘੋੜੇ ਘੋੜੀਆਂ ਲੈ ਕੇ, ਉਹਨਾਂ ਨੂੰ ਲੰਗਰ ਦਿੱਤਾ ਜਾਂਦਾ।
ਠੀਕ ਹੈ ਜੀ।
ਤੇ ਪਾਣੀ ਧਾਣੀ ਦਾ ਸਾਰਾ ਇੰਤਜ਼ਾਮ, ਲਾਈਟ ਦਾ ਸਟੇਜ ਲੱਗ ਰਿਹਾ।
ਜੀ, ਜੀ।
ਸਾਰਾ ਇੰਤਜ਼ਾਮ ਇੱਥੇ ਕੰਪਲੀਟ ਹੀ ਹੈ।
ਹਾਂ, ਉਹ ਆਪਾਂ ਵਿੱਚ ਦਿਖਾ ਦਿੰਦੇ ਹਾਂ ਨਾਲ।
ਹਾਂਜੀ, ਹਾਂਜੀ।
ਪੂਰਾ ਇੰਤਜ਼ਾਮ ਆ ਯਾਨੀ ਕਿ।
ਬਿਲਕੁਲ, ਬਿਲਕੁਲ।
ਠੀਕ ਹੈ, ਠੀਕ। ਤੇ ਬਾਈ, ਕੋਈ ਹੋਰ ਜਾਣਕਾਰੀ ਇਸ ਤੋਂ ਇਲਾਵਾ?
ਬਿਲਕੁਲ ਜੀ, ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚੋ।
ਹਾਂਜੀ, ਹਾਂਜੀ।
ਸਾਰੇ ਜਣੇ ਸਹਿਯੋਗ ਕਰੋ, ਵੇਖੋ ਇੱਥੇ।
ਬਿਲਕੁਲ।
ਆਪਾਂ ਇਸ ਘੋੜਿਆਂ ਦੇ ਫੀਲਡ ਨੂੰ ਆਪਾਂ ਅੱਗੇ ਲੈ ਕੇ ਚੱਲੀਏ।
ਠੀਕ ਹੈ, ਠੀਕ ਹੈ ਜੀ।
ਸਾਰੇ ਭਰਾਵਾਂ ਨੂੰ ਇਹ ਇੱਕ ਫਾਈਨੈਂਸ਼ੀਅਲ ਸਪੋਰਟ ਕਰਦਾ।
ਬਿਲਕੁਲ ਜੀ, ਬਿਲਕੁਲ। ਹਾਂ, ਮਤਲਬ ਜਾਣ ਪਹਿਚਾਣ ਹੁੰਦੀ ਹੈ।
ਬਿਲਕੁਲ, ਜਾਣ ਪਹਿਚਾਣ, ਡੇਅਰੀ ਫਾਰਮ ਨੂੰ ਆਪਾਂ ਕਿੱਥੋਂ ਤੱਕ ਲੈ ਗਏ।
ਹਾਂ, ਹਾਂ।
ਤਾਂ ਇਹ ਵੀ ਇੱਕ
ਉਹ ਵੀ ਸ਼ੋਅ ਦੀ ਬਦੌਲਤ ਹੀ ਹੋਇਆ ਜੀ।
ਬਿਲਕੁਲ, ਬਿਲਕੁਲ।
ਡੇਅਰੀ ਫਾਰਮ ਦੇ ਤਿੰਨ ਸ਼ੋਅ ਹੋਣ ਲੱਗ ਗਏ ਹੁਣ ਤਾਂ।
ਬਿਲਕੁਲ।
ਇਸ ਵਾਰ ਤੀਜਾ ਹੋ ਗਿਆ ਅਟੈਚਡ ਇੱਕ।
ਕੋਈ ਕਿਸੇ ਮੇਲੇ 'ਚ ਪਹੁੰਚ ਪਾਉਂਦਾ, ਕੋਈ ਕਿਸੇ 'ਚ।
ਹਾਂ, ਮਤਲਬ ਥੋੜ੍ਹਾ ਜਿਹਾ ਏਰੀਏ ਦੇ ਹਿਸਾਬ ਨਾਲ ਹੋ ਜਾਂਦਾ ਨਾ।
ਏਰੀਏ ਦੇ ਹਿਸਾਬ ਨਾਲ ਹੋ ਜਾਂਦਾ। ਕਿਸੇ ਕੋਲੇ ਉਸ ਟਾਈਮ ਕੋਈ ਘਰੇ ਵਿਆਹ ਸ਼ਾਦੀ ਆ ਗਿਆ, ਨਹੀਂ ਪਹੁੰਚ ਪਾਇਆ।
ਬਿਲਕੁਲ ਜੀ।
ਦੂਜੇ 'ਚ ਜਾ ਕੇ ਅਗਲਾ ਆਪਦਾ ਪੂਰਾ ਕਰ ਲੈਂਦਾ।
ਹਾਂ, ਕਈ ਕਈ ਗੱਲਾਂ ਰਲ ਜਾਂਦੀਆਂ ਨੇ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਇਹ ਆਪਾਂ ਖੜ੍ਹੇ ਹਾਂ ਜੀ ਫਰੀਦਕੋਟ ਸ਼ਹਿਰ ਦੇ ਬਿਲਕੁਲ ਨਾਲ।
ਹਵੇਲੀ ਹੋਟਲ ਦੇ ਬਿਲਕੁਲ ਸਾਹਮਣੇ ਹੈ ਜੀ।
ਬਿਲਕੁਲ ਜੀ, ਫਰੀਦਕੋਟ ਸ਼ਹਿਰ ਹੈ ਜੀ।
ਬਿਲਕੁਲ।
ਧੰਨਵਾਦ ਬਾਈ ਜੀ ਜਾਣਕਾਰੀ ਦੇਣ ਦੇ ਲਈ, ਬਹੁਤ ਬਹੁਤ ਧੰਨਵਾਦ। ਇੱਧਰ ਦੇਖ ਰਹੇ ਹਾਂ ਜੀ, ਪੂਰੇ ਪ੍ਰਬੰਧ ਹੋ ਗਏ ਨੇ। ਵੀਡੀਓ ਨੂੰ ਕਰਦੇ ਜੀ ਵੱਧ ਤੋਂ ਵੱਧ ਸ਼ੇਅਰ। 1, 2 ਤੇ 3 ਤੇ 4 ਮਾਰਚ ਨੂੰ ਲੱਗਣ ਜਾ ਰਿਹਾ ਜੀ ਇਹ ਜਿਹੜਾ ਇਹ ਕੰਪੀਟੀਸ਼ਨ ਹੈ। ਧੰਨਵਾਦ ਜੀ।